ਰਿਕਸ਼ਾ ਚਲਾ ਰਹੇ ਹੋ ਜੀ, ਇਹ ਕਦੋਂ ਕੁ ਦੇ ਚਲਾ ਰਹੇ ਹੋ?
ਹਾਂਜੀ।
ਹੁਣੇ ਕੀਤਾ ਹੈ ਜਾਂ ਕਾਫੀ ਟਾਈਮ ਪਹਿਲਾਂ ਦੇ?
ਨਹੀਂ, ਸ਼ੁਰੂ ਤੋਂ ਹੀ ਚਲਾ ਰਹੇ।
ਉਹਨਾਂ ਵੇਲਿਆਂ 'ਚ ਰਿਕਸ਼ਾ ਚਲਾਉਂਦੇ ਸੀ ਤੇ ਕਮਾਈ ਕਿੰਨੀ ਹੁੰਦੀ ਸੀ ਤੇ ਅੱਜ ਕਿੰਨਾ ਕੁ ਫਰਕ ਆ?
ਸੀਗੀ ਜੀ, ਬੱਚੇ ਪਾਲ ਲੈਂਦੇ ਜੀ।
ਹੂੰ।
ਹੁਣ ਅੱਜ ਤਾਂ ਆਪਣਾ ਪੇਟ ਪਾਲਣਾ ਔਖਾ ਜੀ।
ਤੁਹਾਡੀ ਪਤਨੀ?
ਉਹ ਨਹੀਂ ਹੈ ਜੀ।
ਅੱਛਾ, ਕਿੰਨੇ ਸਾਲ ਹੋ ਗਏ ਉਹਨਾਂ ਨੂੰ?
ਉਹ 11 ਚ ਗੁਜ਼ਰ ਗਏ ਜੀ।
ਦਿਲ ਦਾ ਦਰਦ ਕਿਹਨੂੰ ਦੱਸਦੇ ਹੋ ਫਿਰ?
ਕਿਸੇ ਨੂੰ ਨਹੀਂ।
ਹੁਣ ਤੁਸੀਂ ਕੰਮ ਕਰਕੇ ਆਏ ਹੋ, ਕਿੰਨੇ ਕੁ ਪੈਸੇ ਕਮਾ ਲਏ ਹੋਣੇ ਆ?
ਹਾਂਜੀ। ਹੁਣ ਕਮਾ ਲਏ 40-50 ਰੁਪਏ ਪਾਏ।
ਕੀ ਸਿੱਖਿਆ ਬਾਪੂ ਜੀ ਇਹ ਪੂਰੀ ਜ਼ਿੰਦਗੀ ਤੋਂ ਆਪਦੀ ਤੋਂ? ਕਿੰਨੇ ਦੁੱਖ ਹੰਢਾਏ, ਸੁੱਖ ਵੇਖੇ, ਕੀ ਰਿਹਾ ਨਿਚੋੜ, ਕੀ ਰਿਹਾ ਸਾਰੀ ਜ਼ਿੰਦਗੀ ਦਾ?
ਇਹ ਦੁੱਖ ਤਾਂ ਕਦੇ ਹਟਾਏ ਨਹੀਂ।
ਕਹੋ ਮਹਿਸੂਸ ਨਹੀਂ ਹੋਏ, ਜੇ ਆਏ ਵੀ ਤਾਂ ਮਹਿਸੂਸ ਨਹੀਂ ਕਰੇ ਨਾ, ਹੌਸਲਾ ਹੀ ਇੰਨਾ ਸੀਗਾ।
ਮੌਜ ਹੈ। ਨਾ। ਨਹੀਂ।
ਹੈ ਕਿੰਨੇ ਵਜੇ ਨਿਕਲ ਜਾਂਦੇ ਹੋ, ਕਿੰਨੇ ਵਜੇ ਜਾਂਦੇ ਹੋ ਘਰੇ ਵਾਪਸ?
10 ਵਜੇ ਨਿਕਲਦੇ ਆ ਜੀ, 4-5 ਵਜੇ ਘਰ ਨੂੰ ਚਲੇ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The TV NRI, ਮੈਂ ਤੁਹਾਡੇ ਨਾਲ ਨੂਰ ਵਰਜੋਤ। ਸੋ ਅੱਜ ਦੀ ਕਹਾਣੀ ਬਹੁਤ ਹੀ ਹੌਸਲੇ ਭਰੀ ਕਹਾਣੀ ਹੈ ਇੱਕ ਬਜ਼ੁਰਗ ਬਾਪੂ ਦੀ, ਜੋ ਸਾਨੂੰ ਰਸਤੇ ਦੇ ਵਿੱਚ ਮਿਲੇ ਔਰ ਇਹ ਰਿਕਸ਼ਾ ਚਲਾ ਕੇ ਗੁਜ਼ਾਰਾ ਕਰਦੇ ਨੇ। ਉਮਰ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਕਿ 65 ਸਾਲਾਂ ਦੀ ਉਮਰ ਦੇ ਵਿੱਚ ਇਹ ਰਿਕਸ਼ਾ ਚਲਾ ਰਹੇ ਆ ਤੇ ਕਮਾਈ ਕਰ ਰਹੇ ਨੇ ਤੇ ਖਾ ਰਹੇ ਨੇ, ਤੇ ਇਹਦੇ ਤੇ ਹੀ ਇਹਨਾਂ ਦੀ ਸਾਰੀ ਮਤਲਬ ਕਹਿ ਲਓ ਜ਼ਿੰਦਗੀ, ਰੋਜੀ ਰੋਟੀ ਇਸੇ ਤੇ ਹੀ ਸਭ ਚੱਲਦਾ ਹੈ। ਸੋ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਬਾਪੂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਭੁਪਿੰਦਰ ਸਿੰਘ ਜੀ।
ਭੁਪਿੰਦਰ ਜੀ, 75 ਸਾਲ ਦੇ ਹੋ ਗਏ ਬਾਪੂ ਜੀ ਤੁਸੀਂ?
ਹਾਂਜੀ ਹਾਂਜੀ।
ਅੱਛਾ, ਤੇ ਰਿਕਸ਼ਾ ਚਲਾ ਰਹੇ ਹੋ ਜੀ, ਇਹ ਕਦੋਂ ਕੁ ਦੇ ਚਲਾ ਰਹੇ ਹੋ?
ਹਾਂਜੀ।
ਹੁਣੇ ਕੀਤਾ ਹੈ ਜਾਂ ਕਾਫੀ ਟਾਈਮ ਪਹਿਲਾਂ ਦੇ?
ਨਹੀਂ, ਸ਼ੁਰੂ ਤੋਂ ਹੀ ਚਲਾ ਰਹੇ।
ਅੱਛਾ, ਉਹਨਾਂ ਵੇਲਿਆਂ 'ਚ ਰਿਕਸ਼ਾ ਚਲਾਉਂਦੇ ਸੀ ਤੇ ਕਮਾਈ ਕਿੰਨੀ ਹੁੰਦੀ ਸੀ ਤੇ ਅੱਜ ਕਿੰਨਾ ਕੁ ਫਰਕ ਆ?
ਹਾਂਜੀ। ਉਦੋਂ ਦਾ ਕਮਾਈ ਹੋ ਜਾਂਦੀ ਸੀਗੀ ਜੀ, ਬੱਚੇ ਪਾਲ ਲੈਂਦੇ ਸੀ। ਹੁਣ ਅੱਜ ਤਾਂ ਆਪਣਾ ਪੇਟ ਪਾਲਣਾ ਔਖਾ ਜੀ।
ਹਨਾ, ਪਹਿਲਾਂ ਤਾਂ ਬੱਚੇ ਪਰਿਵਾਰ ਪਲ ਜਾਂਦਾ ਸੀ, ਹੁਣ ਤਾਂ ਆਪਣਾ ਢਿੱਡ ਭਰਨਾ ਔਖਾ।
ਹਾਂਜੀ।
ਕਿਵੇਂ ਹੈ ਜ਼ਿੰਦਗੀ ਤੁਹਾਡੀ? ਕੌਣ ਕੌਣ ਆ ਪਰਿਵਾਰ 'ਚ, ਕੀ ਸਭ ਤੁਹਾਡੇ ਹੈ?
ਠੀਕ ਹੈ ਜੀ, ਮੌਜ ਹੈ ਹੁਣ।
ਹੂੰ।
ਹੁਣ ਕੋਈ ਕਮੀ ਨਹੀਂ ਹੈ ਜੀ।
ਹੂੰ।
ਹਾਂ।
ਬਾਪੂ ਜੀ, ਕਈ ਤਾਂ ਲੱਖਾਂ ਵਾਲੇ ਕਹਿਣਗੇ ਸਾਡੇ ਕੋਲੇ ਕੁਛ ਨਹੀਂ ਹੈਗਾ, ਤੇ ਕਿਹਨਾਂ ਕੋਲ ਕੁਛ ਵੀ ਨਹੀਂ ਹੁੰਦਾ ਉਹ ਖੁਸ਼ ਰਹਿੰਦੇ ਨੇ ਜ਼ਿੰਦਗੀ ਦੇ ਵਿੱਚ, ਹਨਾ? ਕਿਸੇ ਚੀਜ਼ ਦਾ ਕੋਈ ਹੈ ਨਹੀਂ।
ਨਾ ਜੀ।
ਹੂੰ।
ਮੌਜ ਹੈ।
ਪਰਿਵਾਰ 'ਚ ਕੌਣ ਕੌਣ ਆ ਪਰਿਵਾਰ 'ਚ ਤੁਹਾਡੇ?
ਮੇਰੇ ਪੋਤੇ ਹੈ ਜੀ, ਪੋਤੇ ਹੈ, ਬੇਟੇ ਬੇਟੀਆਂ ਹੈ।
ਹੂੰ। ਹੂੰ।
ਹਾਂ, ਸਾਰੇ ਹੈਗੇ ਜੀ।
ਅੱਛਾ ਅੱਛਾ, ਤੇ ਮੁੰਡੇ?
ਅਸੀਂ ਚਾਰ ਭਾਈ ਹਾਂ ਜੀ।
ਅੱਛਾ, ਜੁਆਇੰਟ ਫੈਮਿਲੀ ਹੈ ਤੁਹਾਡੀ?
ਹਾਂ। ਹਾਂਜੀ ਹਾਂ, ਸਾਰੇ ਇਕੱਠੇ ਹੀ ਹੈ ਜੀ।
ਤੁਹਾਡੀ ਪਤਨੀ?
ਉਹ ਨਹੀਂ ਹੈ ਜੀ।
ਅੱਛਾ, ਕਿੰਨੇ ਸਾਲ ਹੋ ਗਏ ਉਹਨਾਂ ਨੂੰ?
ਉਹ 11 ਚ ਗੁਜ਼ਰ ਗਏ ਸੀ।
ਬਹੁਤ ਟਾਈਮ, ਇੰਨਾ ਵਿਛੋੜਾ ਬੜਾ ਔਖਾ ਹੈ ਨਾ।
ਹਾਂਜੀ।
ਦਿਲ ਦਾ ਦਰਦ ਕਿਹਨੂੰ ਦੱਸਦੇ ਹੋ ਫਿਰ?
ਕਿਸੇ ਨੂੰ ਨਹੀਂ, ਆਪਣੇ ਵਾਹਿਗੁਰੂ ਨੂੰ ਦੱਸਦੇ ਹਾਂ ਜੀ।
ਰੱਬ ਤੇ ਕਿੰਨਾ ਕੁ ਭਰੋਸਾ ਕਰਦੇ ਹੋ?
ਪੂਰਾ ਕਰਦੇ ਹਾਂ ਜੀ।
ਸਾਈਕਲ ਚਲਾ ਰਹੇ ਹੋ, ਰਿਕਸ਼ਾ ਹੀ ਚਲਾ ਰਹੇ ਹੋ, ਗੋਡੇ ਨਹੀਂ ਦੁਖਦੇ?
ਨਹੀਂ।
ਇੰਨਾ ਜ਼ੋਰ ਕਿਵੇਂ ਆਉਂਦਾ ਤੁਹਾਡੇ 'ਚ?
ਵਾਹਿਗੁਰੂ ਹੁੰਦਾ ਜੀ। ਵਾਹਿਗੁਰੂ ਦੀ ਸ਼ਕਤੀ ਦਿੱਤੀ ਹੋਈ।
ਰੋਟੀ ਨਸੀਬ ਹੋ ਜਾਂਦੀ ਹੈ?
ਹਾਂ, ਹੋ ਜਾਂਦੀ ਹੈ ਜੀ। ਕੋਈ ਕਮੀ ਨਹੀਂ ਹੈ।
ਹੁਣ ਤੁਸੀਂ ਕੰਮ ਕਰਕੇ ਆਏ ਹੋ, ਕਿੰਨੇ ਕੁ ਪੈਸੇ ਕਮਾ ਲਏ ਹੋਣੇ ਆ?
ਹਾਂਜੀ। ਹੁਣ ਕਮਾ ਲਏ 40-50 ਰੁਪਏ ਕਮਾਏ ਹੈ।
ਬਸ। ਰਿਕਸ਼ੇ ਵਾਲਿਆਂ ਦਾ ਕੰਮ ਨਾ ਬਹੁਤ ਘਟਦਾ ਜਾ ਰਿਹਾ। ਮਤਲਬ ਜੇ ਆਪਾਂ ਕਹੀਏ ਵੀ ਜਿਹੜੀ ਤੁਸੀਂ ਮਿਹਨਤ ਕਰਕੇ ਚਲਾ ਰਹੇ ਹੋ ਤੇ ਲੋਕ ਬਹਿੰਦੇ ਨਹੀਂ, ਸਵਾਰੀ ਪੈਸੇ ਲੈਣ ਲੱਗੀ ਵੀ ਤੁਹਾਡੇ ਨਾਲ ਨਖਰੇ ਕਰਦੀ ਹੈ।
ਹਾਂਜੀ।
ਕੀ ਸਿੱਖਿਆ ਬਾਪੂ ਜੀ ਇਹ ਪੂਰੀ ਜ਼ਿੰਦਗੀ ਤੋਂ ਆਪਦੀ ਤੋਂ? ਕਿੰਨੇ ਦੁੱਖ ਹੰਢਾਏ, ਸੁੱਖ ਵੇਖੇ, ਕੀ ਰਿਹਾ ਨਿਚੋੜ, ਕੀ ਰਿਹਾ ਸਾਰੀ ਜ਼ਿੰਦਗੀ ਦਾ?
ਇਹ ਦੁੱਖ ਤਾਂ ਕਦੇ ਹੰਢਾਏ ਨਹੀਂ।
ਕਹੋ ਮਹਿਸੂਸ ਨਹੀਂ ਹੋਏ?
ਔਰ ਨਾ।
ਜੇ ਆਏ ਵੀ ਤਾਂ ਮਹਿਸੂਸ ਨਹੀਂ ਕਰੇ ਨਾ।
ਨਹੀਂ।
ਹੌਸਲਾ ਹੀ ਇੰਨਾ ਸੀਗਾ ਹੈ। ਜੇ ਜ਼ਿੰਦਗੀ ਤੇ ਕਦੇ ਔਖਾ ਸਮਾਂ ਆਇਆ ਸੀ ਤਾਂ ਕਿਵੇਂ ਕੱਢਿਆ ਉਹ?
ਜਿਵੇਂ ਹੁਣ ਨਿਕਲਦਾ ਹੈ ਨਿਕਲ ਗਿਆ ਜੀ।
ਕਦੇ ਅਫਸੋਸ ਤਾਂ ਨਹੀਂ ਹੁੰਦਾ ਆਪਣੇ ਆਪ ਤੇ ਵੀ ਰੱਬਾ ਕਿਹੋ ਜਿਹੀ ਜ਼ਿੰਦਗੀ ਦਿੱਤੀ ਹੈ, ਮੈਂ ਵੀ ਗੱਡੀਆਂ ਕਾਰਾਂ 'ਚ ਘੁੰਮਾਂ ਤੇ?
ਨਹੀਂ, ਕੋਈ ਅਫਸੋਸ ਨਹੀਂ।
ਕੀ ਮੰਗਦੇ ਹੋ ਰੱਬ ਤੋਂ?
ਕੁਛ ਨਹੀਂ, ਤੰਦਰੁਸਤੀ ਮੰਗਦੇ ਆ।
ਬਹੁਤ ਸੋਹਣੀ ਗੱਲ ਕਹੀ ਆ। ਅਸੀਂ ਜਾ ਕੇ ਨਾ ਗੁਰੂ ਘਰਾਂ ਦੇ ਵਿੱਚ ਸਾਡਾ ਆਹ ਕੰਮ ਹੋ ਜੇ, ਸਾਡੇ ਬੱਚੇ ਹੋ ਜਾਣ ਜਾਂ ਸਾਨੂੰ ਕੰਮ ਮਿਲ ਜੇ, ਏਦਾਂ ਮੰਗਦੇ ਆ। ਪਰ ਮੈਨੂੰ ਲੱਗਦਾ ਸਭ ਤੋਂ ਵੱਡੀ ਚੀਜ਼ ਤੰਦਰੁਸਤੀ ਆ ਜਿਹੜੀ ਮੰਗਣੀ ਚਾਹੀਦੀ।
ਹਾਂਜੀ।
ਜੇ ਬੰਦਾ ਤੰਦਰੁਸਤ ਹੈ ਤਾਂ ਸਾਰਾ ਕੁਝ ਹੀ ਕਰ ਸਕਦਾ ਹਨਾ।
ਹਾਂਜੀ।
ਤੁਹਾਡੀਆਂ ਬੇਟੀਆਂ ਵਿਆਹੀਆਂ ਗਈਆਂ, ਤੁਹਾਡੇ ਕੋਲ ਆਂਦੀਆਂ, ਤੁਹਾਨੂੰ ਸਾਂਭਦੇ ਆ?
ਆਉਂਦੇ ਹੈ, ਹਾਂ, ਆਉਂਦੇ ਹੈ।
ਰੋਟੀ ਪਾਣੀ ਕੌਣ ਦਿੰਦਾ ਫਿਰ ਤੁਹਾਨੂੰ? ਆਪ ਬਣਾਉਂਦੇ ਹੋ ਜਾਂ ਫਿਰ ਕੋਈ ਦੇ ਦਿੰਦਾ?
ਨਹੀਂ ਨਹੀਂ, ਮਾਲਕ ਦਿੰਦਾ ਜੀ।
ਅੱਛਾ।
ਹਾਂ।
ਤੇ ਆਪਦਾ ਘਰ ਹੈ ਜਿੱਥੇ ਰਹਿੰਦੇ ਹੋ?
ਹਾਂ, ਆਪਣਾ ਘਰ ਹੈ ਜੀ।
ਪਟਿਆਲੇ ਦੇ ਹੋ?
ਹਾਂ, ਇੱਥੇ ਨਹੀਂ।
ਅੱਛਾ, ਤੇ ਮਤਲਬ ਕਿਵੇਂ ਹੁਣ ਕੰਮ ਕਾਰ ਤੇ ਜਿਵੇਂ ਹੁਣ ਕਿੰਨੇ ਵਜੇ ਨਿਕਲ ਜਾਂਦੇ ਹੋ, ਕਿੰਨੇ ਵਜੇ ਜਾਂਦੇ ਹੋ ਘਰੇ ਵਾਪਸ?
10 ਵਜੇ ਨਿਕਲਦੇ ਆ ਜੀ, 4-5 ਵਜੇ ਘਰ ਨੂੰ ਚਲੇ ਜਾਂਦੇ ਆ।
ਅੱਛਾ, ਕਦੇ ਕੋਈ ਦਿਨ ਖਾਲੀ ਵੀ ਗਿਆ?
ਹਾਂਜੀ। ਨਹੀਂ, ਖਾਲੀ ਨਹੀਂ ਗਏ।
ਪਰਮਾਤਮਾ ਹੱਲ ਕਰ ਹੀ ਦਿੰਦਾ ਹਨਾ ਕੋਈ ਨਾ ਕੋਈ। ਘਰੋਂ ਕੀ ਕਹਿ ਕੇ ਨਿਕਲਦੇ ਹੁੰਦੇ ਹੋ ਜਦੋਂ ਨਿਕਲਦੇ ਹੋ ਪਰਮਾਤਮਾ ਨੂੰ?
ਵਾਹਿਗੁਰੂ।
ਤੁਹਾਡੇ ਨਾਲ ਦੇ ਕਈ ਦੋਸਤ ਮਿੱਤਰ ਹੋਣਗੇ ਤੁਹਾਡੇ ਨਾਲ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਪੜ੍ਹਿਆ ਨਹੀਂ ਹੋਇਆ ਜੀ।
ਤੁਹਾਡੇ ਬੇਲੀ ਪੁਰਾਣੇ ਦੋਸਤ ਮਿੱਤਰ ਤੁਹਾਡੇ ਨਾਲ ਹੈਗੇ ਨੇ ਹੁਣ ਕਈ?
ਨਹੀਂ ਨਹੀਂ, ਕੋਈ ਕੋਈ ਮਿਲਦਾ ਜੀ ਕਿਤੇ ਕਿਤੇ।
ਹਾਂ।
ਔਰ ਕੋਈ ਕਮੇਟੀ 'ਚ ਲੱਗਿਆ ਹੋਇਆ ਹੈ, ਕੋਈ ਕਿਤੇ ਲੱਗਿਆ ਹੋਇਆ ਜੀ।
ਅੱਛਾ, ਤੇ ਗੱਲਬਾਤ ਕਰਦੇ ਉਹਨਾਂ ਨਾਲ ਜਲਦੀ?
ਹਾਂ, ਮਿਲਦੇ ਆ, ਗੱਲਬਾਤ ਕਰਦੇ ਆ ਜੀ, ਕੋਈ ਕਮੀ ਨਹੀਂ।
ਕੀ ਵਧੀਆ।
ਵਧੀਆ ਟਾਈਮ ਕੱਢ ਰਹੇ ਹਾਂ।
ਕੀ ਜ਼ਿੰਦਗੀ ਤੋਂ ਕੀ ਖੁਆਇਸ਼ਾਂ ਨੇਗੀਆਂ, ਕੀ ਚਾਹੁੰਦੇ ਹੋ ਵੀ ਕੀ ਹੋਵੇ ਜੋ ਰਹਿ ਗਿਆ ਜੋ ਪੂਰਾ ਕਰਨਾ?
ਨਹੀਂ, ਕੁਛ ਨਹੀਂ ਹੈ। ਸਭ ਹੋ ਗਿਆ ਜੀ ਪੂਰਾ।
ਸਭ ਹੋ ਗਿਆ ਪੂਰਾ।
ਹਾਂ, ਕੋਈ ਕਮੀ ਨਹੀਂ ਹੈ।
ਚਲੋ, ਆਪਣੇ ਬੱਚੇ ਪੜ੍ਹਾ ਲਏ, ਲਿਖਾ ਲਏ ਜੀ, ਕਾਮਯਾਬ ਕਰਤੇ, ਇਦੋਂ ਵੱਡਾ ਕੀ ਹੈ?
ਹਾਂਜੀ।
ਥੋੜੀ ਤਾਂ ਜ਼ਿੰਦਗੀ ਵਧੀਆ।
ਬਹੁਤ ਵਧੀਆ ਟਾਈਮ ਕੱਢ ਰਹੇ ਹਾਂ ਜੀ।
ਰੋਟੀ ਜੋਗਾ ਪਰਮਾਤਮਾ ਦੇਈ ਜਾਵੇ, ਓਨਾ ਹੀ ਬਹੁਤ ਆ, ਬਾਹਲਿਆਂ ਦੀ ਉਮੀਦ ਨਹੀਂ ਕਰਦੇ। ਸੋ ਬਾਪੂ ਜੀ ਨਾਲ ਗੱਲਬਾਤ ਕੀਤੀ ਹੈ, ਚੰਗਾ ਲੱਗਿਆ, ਹੌਸਲਾ ਭਰਿਆ ਤੁਹਾਡੀ ਗੱਲ ਨੇ। ਕਿਸੇ ਤੋਂ ਕਹਿੰਦੇ ਕੋਈ ਮੈਨੂੰ ਉਹ ਨਹੀਂ ਹੈਗਾ, ਮੈਂ ਰੱਬ ਤੋਂ ਆਸ ਕਰਦਾ, ਉਹਨਾਂ ਕੋਲ ਹੀ ਦੁਆ ਕਰਦਾ ਕਿ ਮੇਰਾ ਗੁਜ਼ਾਰਾ ਚੱਲੀ ਜਾਏ, ਮੈਂ ਤੰਦਰੁਸਤ ਰਵਾਂ। ਹਾਲਾਂਕਿ ਕਹਿੰਦੇ ਮੈਂ ਪੈਸਾ ਵੀ ਨਹੀਂ ਮੰਗਿਆ ਤੇ ਮੈਂ ਤੰਦਰੁਸਤ ਰਵਾਂ, ਮੈਂ ਇਹੀ ਰੱਬ ਤੋਂ ਮੰਗਦਾ। ਤੇ ਸਭ ਤੋਂ ਵੱਡੀ ਤੰਦਰੁਸਤੀ ਹੁੰਦੀ ਹੈ, ਗੁਰੂ ਘਰਾਂ 'ਚ ਜਾਂਦੇ ਹੋ ਜਾਂ ਆਪਦੇ ਗੁਰੂਆਂ ਰੱਬਾਂ ਨੂੰ ਮੰਨਦੇ ਹੋ, ਤੇ ਤੁਸੀਂ ਕਦੇ ਵੀ ਇਹ ਚੀਜ਼ ਨਾ ਮੰਗੋ ਕਿ ਸਾਨੂੰ ਪੈਸਾ ਦੇ ਦਿਓ ਜਾਂ ਇਹ ਚੀਜ਼ ਦੇ ਦਿਓ। ਤੰਦਰੁਸਤੀ ਸਭ ਤੋਂ ਵੱਡੀ ਚੀਜ਼ ਆ, ਉਹ ਮੰਗਣੀ ਚਾਹੀਦੀ ਹੈ। ਸਰੀਰ ਤੰਦਰੁਸਤ ਆ ਤਾਂ ਸਭ ਕੁਝ ਹੀ ਬੰਦਾ ਆਪ ਕਰ ਲੈਂਦਾ ਹੁੰਦਾ ਹੈ। ਉਮੀਦ ਕਰਦੇ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਊਗੀ। ਇਸੇ ਤਰ੍ਹਾਂ ਦੀਆਂ ਹੋਰ ਹੌਸਲੇ ਭਰੀਆਂ ਕਹਾਣੀਆਂ ਲੈ ਕੇ ਮਿਲਦੇ ਰਹਾਂਗੇ। ਜੁੜੇ ਰਹੋ the TV NRI ਦੇ ਨਾਲ। ਕੈਮਰਾ ਪਰਸਨ ਸਤਨਾਮ ਦੇ ਨਾਲ ਨੂਰ ਵਰਜੋਤ।